ਮੰਮੀ, ਪੀ ਲਓ ਚਾਹ। ਸੋਚੀ ਜਾਂਦੇ ਜੇ ਉਦਣ ਦੇ। ਖਾਣ ਪੀਣ ਵੱਲ ਤੁਹਾਡਾ ਬਿਲਕੁਲ ਨਹੀਂ ਧਿਆਨ ਹੈਗਾ, ਬਿਮਾਰ ਹੋ ਜਾਓਗੇ।
ਸੀਮਾ, ਤੂੰ ਖਾਣ ਪੀਣ ਦੀ ਗੱਲ ਕਰਦੀ ਏ, ਇੱਥੇ ਤੇ ਇੱਕ ਇੱਕ ਮਿੰਟ ਇੱਕ ਇੱਕ ਸਾਲ ਬਰਾਬਰ ਪਿਆ ਨਿਕਲਦਾ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹ ਬਣ ਕੀ ਗਿਆ, ਇਹ ਕੀ ਹੋਇਆ, ਕਿਵੇਂ ਹੋਇਆ। ਮੈਨੂੰ ਤੇ ਸਹੀ ਮਾਇਨੇ ਅਜੇ ਤੱਕ ਸਮਝ ਹੀ ਨਹੀਂ ਪਈ ਆਉਂਦੀ।
ਪਰੇਸ਼ਾਨੀ ਤੇ ਬੜੀ ਹੈ ਮੰਮਾ, ਹੁਣ ਕਰੀਏ ਤੇ ਕਰੀਏ ਕੀ? ਤੇ ਪੱਲਾ ਤੇ ਮਾਰਨ ਦੇ ਆ, ਹੁਣ ਨਹੀਂ ਕੁਛ ਬਣਦਾ। ਹੁਣ ਉਹ ਵੀ ਤੇ ਉਧਰ ਰਣਜੀਤ ਵੀ ਤੇ ਕੁਛ ਕਰਦਾ ਹੀ ਹੋਏਗਾ ਮੰਮਾ।
ਸੁਆਹ ਤੇ ਮਿੱਟੀ ਕਰਦੇ ਹੋਣਗੇ। ਨਹੀਂ, ਜੇ ਉਹ ਕਰਦੇ ਹੁੰਦੇ ਨਾ, ਇੱਥੋਂ ਤੱਕ ਨੌਬਤ ਹੀ ਨਾ ਆਉਂਦੀ। ਮੈਨੂੰ ਗੱਲ ਸੁਣ, ਉਹ ਕੋਈ ਭੱਜਣ ਵਾਲਾ ਬੱਚਾ ਥੋੜਾ ਸੀ ਜਿਹੜਾ ਭੱਜ ਕੇ ਗੇਟੋਂ ਬਾਹਰ ਨਿਕਲ ਗਿਆ ਤੇ ਲੈ ਗਿਆ ਕੋਈ ਚੁੱਕ ਕੇ।
ਭੱਜਣ ਵਾਲਾ ਤੇ ਨਹੀਂ ਸੀ ਮੰਮਾ, ਹੋਇਆ ਤੇ ਕਾਂਡ ਹੀ ਆ। ਇਹ ਖੜਿਆ ਚੁੱਕ ਕੇ ਹੀ ਆ ਬੱਚਾ।
ਇਹ ਮਿਲੀ ਭਗਤ ਹੀ, ਤੁਸੀਂ ਚਾਹੇ ਮੰਨੋ ਤੇ ਭਾਵੇਂ ਨਾ ਮੰਨੋ, ਇਹ ਵਿੱਚ ਬੜੀ ਗੁੱਥੀ ਚੋਂ ਬੜੇ ਕੁਛ ਨਿਕਲਨੇ ਜੀ, ਵੇਖਿਆ ਜੇ ਤੁਸੀਂ।
ਕੀ ਕਰੀਏ, ਮਸਾਂ ਮਸਾਂ ਕੁੜੀ ਨੂੰ ਖੁਸ਼ੀਆਂ ਮਿਲੀਆਂ ਸੀ।
ਨਜ਼ਰ ਹੀ ਲੱਗ ਗਈ ਏ।
ਹੋਰ ਹੀ ਅੱਧੀ ਹੋ ਗਈ ਆ ਹੁਣ ਉਦੋਂ ਦੀ ਸੋਚ ਸੋਚ ਕੇ।
ਸੀਮਾ, ਮਾਂ ਹੀ ਉਹ ਹੈ, ਕਲੇਜਾ ਉਹਦਾ।
ਇਹ ਤਾਂ ਗੱਲ ਸਹੀ ਹੈ ਮੰਮਾ।
ਸੋਚ ਕੇ ਸੋਚ ਕੇ ਵੀ ਡਰ ਲੱਗਦਾ ਏ ਤੇ ਉਹਦੇ ਨਾਲ ਤੇ ਬੀਤੀ ਏ। ਬੱਚਾ 2 ਮਿੰਟ ਅੱਖਾਂ ਤੋਂ ਓਹਲੇ ਹੋ ਜੇ ਨਾ, ਤੇ ਮਾਵਾਂ ਦੀ ਜਾਨ ਨਿਕਲਣ ਲੱਗ ਪੈਂਦੀ ਏ ਵੀ ਹਾਏ ਮੇਰਾ ਬੱਚਾ ਕਿੱਥੇ ਗਿਆ। ਤੇ ਉਹਨੇ ਤੇ ਫਿਰ ਆਪਣੇ ਆਪ ਤੇ ਸਹੀਆਂ ਨੇ ਸਾਰੀਆਂ ਕੁੜੀ ਨੇ।
ਸਹੀ ਗੱਲ ਹੈ ਮੰਮਾ, ਕੀ ਕਰੀਏ, ਸਮਝ ਤੋਂ ਬਾਹਰ ਹੋ ਗਈਆਂ ਗੱਲਾਂ, ਉਹ ਨਾ ਸਮਝ ਤੋਂ ਬਾਹਰ।
ਮੇਰਾ ਤੇ ਵੱਸ ਚੱਲੇ ਨਾ, ਜੇ ਮੇਰੇ ਹੱਥ 'ਚ ਹੋਵੇ ਨਾ, ਮੈਂ ਤੇ ਇੱਕ ਘੜੀ ਵੀ ਨਾ ਪਾਵਾਂ, ਉਹਦਾ ਬੱਚਾ ਲਿਆ ਕੇ ਉਹਨੂੰ ਫੜਾ ਦਵਾਂ।
ਪਰ ਵਾਸਤੇ ਮੰਮਾ ਚੱਲਦਾ ਨਹੀਂ ਨਾ, ਇਹੋ ਹੀ ਤੇ ਗੱਲ ਆ। ਆ ਗਏ ਤੁਸੀਂ?
ਉਹੀ ਨਾ, ਇੰਨੀ ਮਨ ਤੇ ਪਰੇਸ਼ਾਨੀ ਪਈ ਹੈ ਨਾ, ਸਮਝ ਨਹੀਂ ਆਉਂਦੀ। ਮੈਂ ਮੰਮਾ ਸੰਮੀ ਨੂੰ ਫੋਨ ਕੀਤਾ ਸੀ ਤੇ ਮੈਂ ਉਹਨੂੰ ਇਹ ਕੀਤੀ ਸਲਾਹ ਕਿ ਮੈਂ ਨਾ ਰਿਪੋਰਟ ਕਰਨ ਲੱਗਾ ਥਾਣੇ, ਤੇ ਸ਼ੰਮੀ ਤੇ ਮਨਾ ਕਰਨ ਦੀ ਹੈ।
ਕਿਉਂ ਹੁਣ ਕਿਉਂ ਮਨਾ ਕਰਨ ਦੀ ਉਹ?
ਕਹਿੰਦੀ ਮਨਾ ਇਸ ਕਰਕੇ ਕਰਨ ਦੀ ਹੈ, ਕਹਿੰਦੀ ਥੋੜਾ ਚਿਰ ਰੁਕ ਜਾਓ, ਕੀ ਪਤਾ ਬੱਚਾ ਲੱਭ ਜੇ।
ਇਹ ਥੋੜਾ ਚਿਰ, ਥੋੜਾ ਚਿਰ ਦਾ ਵਾਹ ਵਾਹ ਰਿਵਾਜ ਹੈ ਪਹਿਲਾਂ ਵੀ, ਥੋੜਾ ਚਿਰ ਰੁਕ ਜਾਓ, ਥੋੜਾ ਚਿਰ ਰੁਕ ਜਾਓ, ਫਿਰ ਉਹੀ ਕਹਾਣੀ।
ਹੁਣ ਵੇਖੋ ਮੰਮੀ, ਮੇਰੀ ਸੁਣੋ ਗੱਲ, ਉਹ ਕਹਿੰਦੀ ਜੇ ਤੁਸੀਂ ਥਾਣੇ ਰਿਪੋਰਟ ਕਰਤੀ ਨਾ ਤੇ ਰਾਣੇ ਨੂੰ ਫੜ ਕੇ ਲੈ ਜਾਣਗੇ ਤੇ ਇਹਨਾਂ ਨੇ ਤੇ ਲੱਭਣਾ ਵਾ।
ਤੇ ਲੈ ਜਾਣ ਫੜ ਕੇ ਉਹਨੂੰ, ਚਾਰ ਮਾਰਨ ਡੰਡੇ ਢੂਈ ਉਹਦੀ ਤੇ ਆਪੇ ਵੇਖ ਕਿਵੇਂ ਭੱਜਣਗੇ ਅੱਗੇ ਪਿੱਛੇ।
ਸਾਰਾ ਕੁਝ ਬਕ ਜਾਣਾ ਵਾ, ਉਹ ਬਕਾ ਲੈਂਦੇ ਆ।
ਸਭ ਜਾਚਾਂ ਹੁੰਦੀਆਂ ਨੇ ਸੀਮਾ ਉਹਨਾਂ ਨੂੰ। ਆ ਇਹ ਤੇ ਸਾਨੂੰ ਬੇਵਕੂਫ ਪਏ ਬਣਾਉਂਦੇ ਨਹੀਂ ਤੇ ਅਸੀਂ ਬਣੀ ਜਾਂਦੇ ਹਾਂ ਕਮਲੇ ਰਮਲੇ।
ਮੰਮੀ ਹੁਣ ਦੱਸੋ ਕੀ ਕਰਾਂ ਫਿਰ ਮੈਂ, ਮੈਨੂੰ ਤੇ ਸਮਝ ਨਹੀਂ ਆਉਂਦੀ। ਅਗਰ ਜੇ ਅਸੀਂ ਥਾਣੇ ਚਲੇ ਵੀ ਜਾਂਦੇ ਆ ਤੇ ਉਹਨਾਂ ਨੇ ਪ੍ਰੂਫ ਮੰਗਣਾ ਤੇ ਪ੍ਰੂਫ ਸਾਡੇ ਕੋਲ ਕੋਈ ਹੈਗਾ ਨਹੀਂ ਆ। ਹਾਂ ਸੱਚ, ਮੈਨੂੰ ਸ਼ੰਮੀ ਦੀ ਗੱਲ ਯਾਦ ਆਈ, ਉਹ ਕਹਿੰਦੀ ਜਦੋਂ ਅੰਜੂ ਜਾਣ ਲੱਗੀ ਸੀ ਨਾ ਤੇ ਚਿੱਠੀ ਛੱਡ ਗਈ, ਉਹ 'ਚ ਸਾਫ਼-ਸਾਫ਼ ਲਿਖਿਆ ਸੀ।
ਚਿੱਠੀ ਛੱਡ ਗਈ?
ਹਾਂ, ਚਿੱਠੀ ਛੱਡ ਕੇ ਗਈ, ਤੇ ਮੈਨੂੰ ਸ਼ੰਮੀ ਨੇ ਖੁਦ ਦੱਸਿਆ ਵਾ।
ਨਹੀਂ, ਚਿੱਠੀ ਹੁਣ ਲੱਭੀ ਏ?
ਹਾਂ, ਚਿੱਠੀ ਉਹਨੂੰ ਲੱਭੀ ਜੇ, ਸਿਮਰਤ ਨੂੰ, ਉਹਦੇ ਹੱਥ ਲੱਗੀ ਚਿੱਠੀ।
ਸੱਸ ਦੇ ਹੱਥ ਨਹੀਂ ਲੱਗੀ।
ਤੇ ਪ੍ਰੂਫ ਤੇ ਫਿਰ ਹੈਗਾ, ਚਿੱਠੀ ਦੋ ਉੱਥੇ ਥਾਣੇ।
ਪਰ ਮੇਰੀ ਸੁਣ ਗੱਲ ਸੀਮਾ, ਉੱਥੇ ਹੁਣ ਉਹਨੂੰ ਕੀ ਪਤਾ ਥਾਣੇ ਨੂੰ ਜਾਂ ਸਾਨੂੰ ਪਤਾ ਵਾ ਵੀ ਉਹ ਚਿੱਠੀ ਉਹਨੇ ਹੀ ਲਿਖੀ ਆ।
ਇਹ ਵੀ ਗੱਲ ਸੋਚਣ ਵਾਲੀ ਆ ਨਾ ਮੰਮੀ।
ਇੱਥੇ ਸਭ ਕੁਝ ਸੋਚਣ ਵਾਲਾ ਹੀ ਹੈ ਲੱਕੀ।
ਪਰ ਉਹ ਪੂਰੀ ਸਮਝਦਾਰੀ ਕਰਕੇ ਨਾ, ਵਰਤ ਕੇ ਨਾ, ਸਭ ਕੁਝ ਲੈ ਗਈ ਹੂੰਝ ਕੇ।
ਸੀਮਾ, ਕੱਲਾ ਜਨਾਨੀ ਜਾਂ ਕੱਲਾ ਬੰਦਾ ਕੁਛ ਨਹੀਂ ਉਹ ਕਰ ਸਕਦਾ। ਇਹ ਉਹਦੇ ਨਾਲ ਰਲੇ ਹੋਇਆ ਕੋਈ ਨਾ ਕੋਈ।
ਮੰਮੀ, ਵੇਖੋ ਕਿੱਡੀ ਹੈਰਾਨਗੀ ਵਾਲੀ ਗੱਲ ਆ, ਸੀਸੀਟੀਵੀ 'ਚ ਕੈਮਰੇ 'ਚ ਵੀਡੀਓ ਆਈ ਤੇ ਮੂੰਹ ਸਾਰਾ ਕੱਜਿਆ ਆ ਤੇ ਪਤਾ ਲੱਗਣ ਦਿਆ ਵਾ ਵੀ ਬੱਚਾ ਇਹੋ ਹੀ ਲੈ ਕੇ ਜਾਂਦੀ ਆ। ਮੈਨੂੰ ਇਹ ਨਹੀਂ ਸਮਝ ਆਈ ਵੀ ਇਹਨੇ ਗੇਟ ਖੋਲਿਆ, ਇਹਨਾਂ ਨੂੰ ਮਾਸਾ ਖੜਾਕ ਨਹੀਂ ਆਇਆ, ਇਹ ਸਾਰੇ ਸੁੱਤੇ ਪਏ ਸੀ।
ਜੇ ਫੀਮ ਖਾ ਕੇ ਸੁੱਤੇ ਪਏ ਸਨ ਸਾਰੇ ਟੱਬਰ।
ਜਦੋਂ ਦੇ ਮੰਮਾ ਇਹਨਾਂ ਦੇ ਘਰ ਅੰਜੂ ਆਈ ਹੈ ਨਾ, ਕੁਛ ਨਾ ਕੁਛ ਹੁੰਦਾ। ਆ ਪਿੱਛੇ ਜੀ ਕਿੰਨੀਆਂ ਸੱਟਾਂ ਲੱਗੀਆਂ ਸੀ ਰਾਣੇ ਨੂੰ, ਪਤਾ ਹੈ ਤੁਹਾਨੂੰ?
ਸੀਮਾ, ਮੈਨੂੰ ਸਭ ਪਤਾ ਵਾ, ਮੈਨੂੰ ਇਹ ਵੀ ਪਤਾ ਵਾ ਸੱਟਾਂ ਲਵਾਈਆਂ ਕਿੰਨੇ ਸੀ। ਇਹ ਅੰਜੂ ਨੇ ਲਵਾਈਆਂ ਸੀ। ਉਹ ਜਿਹੜੇ ਹਾਂ, ਉਹ ਮੁੰਡੇ ਆਏ ਸੀ ਅੰਜੂ ਦੇ ਮਗਰ, ਪਤਾ ਨਹੀਂ ਕਿਹਦਾ ਨਾਂ ਲੈਂਦੇ ਸੀ ਤੇ ਰਾਣਾ ਉਹਦੇ ਅੱਗੇ ਖਲੋ ਗਿਆ।
ਅੰਜੂ ਨੇ?
ਜਦੋਂ ਅੱਗੇ ਖਲੋਤਾ ਤੇ ਮੁੰਡਿਆਂ ਨੇ ਰਾਣੇ ਨੂੰ ਫੜ ਲਿਆ।
ਤੇ ਤੁਹਾਨੂੰ ਜੇ ਉਦੋਂ ਦਾ ਪਤਾ ਹੀ ਤੇ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ?
ਮੈਂ ਇਸ ਕਰਕੇ ਨਹੀਂ ਦੱਸਿਆ, ਮੈਂ ਕਿਹਾ ਮਸਾਂ ਮਸਾਂ ਤੇ ਸ਼ੰਮੀ ਘਰ ਖੁਸ਼ੀ ਹੋਣ ਵਾਲੀ ਆ।
ਹਾਏ ਹਾਏ ਰੱਬਾ, ਕਿੱਥੇ ਕਿੱਥੇ ਝੂਠ ਪਏ ਬੋਲਦੇ ਨੇ ਤੇ ਕੀ ਕੀ ਪਏ ਕਰਦੇ ਨੇ, ਪਤਾ ਨਹੀਂ। ਇਹਨਾਂ ਨੂੰ ਤੇ ਇੰਜ ਏ ਜਿਵੇਂ ਨਾ ਇਹਨਾਂ ਨੂੰ ਜਾਨ ਹੀ ਨਹੀਂ ਦੇਣੀ ਰੱਬ ਨੂੰ।
ਮੈਨੂੰ ਸ਼ੰਮੀ ਭੈਣ ਤੇ ਇੰਨਾ ਤਰਸ ਆਉਣ ਡਿਆ ਨਾ, ਹਜੇ ਤੇ ਵਿਚਾਰੀ ਦੇ ਚਾਅ ਹੀ ਨਹੀਂ ਪੂਰੇ ਹੋਏ ਸੀ। ਹਜੇ ਪਰਮਾਤਮਾ ਨੇ ਤੇ ਮਸਾਂ ਮਸਾਂ ਉਹਦੀ ਕਿੰਨੇ ਸਾਲਾਂ ਬਾਅਦ ਸੁਣੀ। ਜੇ ਖੁਸ਼ੀਆਂ ਲਿਆਂਦੀਆਂ ਲਿਆਂਦੀਆਂ ਤੇ ਇਹ ਕਰਕੇ ਅੰਜੂ ਨੇ ਵੇਖੋ ਇਹ ਕਾਰਾ ਕਰਤਾ।
ਕਾਰਾ ਜੂੰ ਦੀ ਵਿਚਾਰੀ ਆ ਜੰਮੀ ਆ ਨਾ, ਇਸ ਕੁੜੀ ਨੇ ਦੁੱਖ ਹੀ ਦੁੱਖ ਵੇਖੇ ਮੰਮਾ।
ਸਹੀ ਗੱਲ ਹੈ।
ਜੇ ਜਨਮ ਹੋਇਆ ਵਾ, ਉੱਥੇ ਮਾਂ ਪਿਓ ਨਹੀਂ ਰਹੇ। ਜੇ ਇੱਧਰ ਭੂਆ ਨੇ ਲਿਆਂਦੀ ਆ, ਇੱਧਰ ਕਿਹੜਾ ਸੁੱਖ ਪਾਇਆ ਸੀ ਉਹਨੂੰ? ਜੇ ਆਪਾਂ ਹੁਣ ਅੱਗੋਂ ਵਧੀਆ ਲੱਭ ਕੇ ਦਿੱਤਾ ਸੀ ਤੇ ਅੱਗੇ ਬੱਚਾ ਨਹੀਂ ਸੀ ਹੋਇਆ। ਜੇ ਬੱਚਾ ਹੋਇਆ ਵਾ ਤੇ ਹੁਣ ਉਂਝ ਰੱਬ ਨੇ ਖੋਲਿਆ ਉਹਦੇ ਕੋਲ ਇੱਕ।
ਚੱਲ ਸੋਚਿਆ ਸੀ ਵਾਹਿਗੁਰੂ ਨੇ ਦੋ ਬੱਚੇ ਦੇ ਤੇ ਸੋਹਣੀ ਔਲਾਦ ਦੇਤੀ, ਆਪੇ ਖੁਸ਼ ਹੋ ਜਾਊਗੀ, ਇੱਕ ਨੂੰ ਇੱਧਰ ਖੜਾਏਗੀ, ਇੱਕ ਨੂੰ ਇੱਧਰ ਖੜਾਏਗੀ, ਦਿਨ ਦਾ ਵਾਰ ਬੱਚਿਆਂ ਨੂੰ ਸਾਰੇ ਦੁੱਖ ਭੁੱਲ ਜੇਗੀ। ਪਰ ਇਹ ਥੋੜਾ ਪਤਾ ਸੀ ਕਿ ਉਸ ਤੋਂ ਜ਼ਿਆਦਾ ਦੁੱਖ ਉਹਦੀ ਝੋਲੀ 'ਚ ਹੁਣ ਪੈ ਜਾਣ। ਆਹ ਜਿਹੜੀ ਸੱਟ ਲੱਗੀ ਹੈ ਨਾ, ਆਹ ਤੇ ਸੀਮਾ ਕਦੀ ਨਹੀਂ ਉਹ ਭਰਨ ਵਾਲਾ ਜ਼ਖਮ।
ਇਹ ਤੇ ਮੰਮੀ ਵਾਕਿਆ ਕਦੀ ਨਹੀਂ ਭੁੱਲਣ ਵਾਲੀ।
ਪਰ ਦੁੱਖ ਤੇ ਮਿਲੇ,
ਵੇਖੋ ਹਜੇ ਬੱਚਿਆਂ ਦੇ ਨਾਮ ਹੀ ਨਹੀਂ ਸੋਚੇ ਸੀ ਉਹਨਾਂ ਨੇ।
ਇਹ ਨਹੀਂ ਕਦੀ ਭੁੱਲ।
ਦੁੱਖ ਪਰ ਸ਼ਮੀ ਨੂੰ ਮਿਲੇ ਤਾਂ ਵੀ ਕੁੜੀ ਨੇ ਕਿਤੇ ਸੀ ਤੱਕ ਨਹੀਂ ਕੀਤੀ ਹੈਗੀ। ਮੈਂ ਕਹਿੰਨੀ ਜੂੰ ਜੰਮੀ ਬੋਦੀਓਂ ਲੰਮੀ ਐ।
ਕੀ ਕਰ ਸਕਦੇ ਆ, ਸਬਰ ਵਾਲੀ ਕੁੜੀ ਏ। ਇੱਥੇ ਥੋੜੀਆਂ ਮੈਂ ਥੋੜੀਆਂ ਕੀਤੀਆਂ ਉਹਦੇ ਨਾਲ। ਜਦੋਂ ਤੁਹਾਡੀ ਚਾਚੀ ਉਹਨੂੰ ਲੈ ਕੇ ਆਈ, ਉਦੋਂ ਮੈਂ ਵੀ ਉਹਨੂੰ ਬੁਲਾਣਾ ਹੀ ਛੱਡਤਾ ਵੀ ਕਿਉਂ ਲੈ ਆਈਏ ਉਹਨੂੰ, ਕੁੱਦ ਕੁੱਦ ਪੈਣਾ ਕੁੜੀ ਨੂੰ, ਨਿੱਕੀ ਜਿਹੀ ਨੂੰ। ਉਹਨੂੰ ਕਿਸੇ ਪਾਸੇ ਵੀ ਨਾ ਮੈਂ ਜੀਣ ਦੇਣਾ, ਗੁੱਸੇ 'ਚ ਹੀ ਰਹਿਣਾ ਕਰਨਾ। ਮੈਂ ਤਾਂ ਕਰਦੀ ਸੀ ਸਾਡੇ, ਮੈਂ ਕਿਆ ਕਰਨਾ, ਸਾਡੇ ਘਰ ਬੱਚੇ ਹੈਗੇ ਨੇ ਹੋਰ। ਆ ਸਿਮਰਤ ਵੀ ਨਿੱਕੀ ਜਿਹੀ ਹੁੰਦੀ ਸੀ, ਪਰ ਉਸ ਕੁੜੀ ਨੇ ਆਪਣੇ ਇੰਨੇ ਪਿਆਰ ਦੇ ਵਿੱਚ ਇੰਨੀ ਨਿਮਰਤਾ ਵਾਲੀ ਸੀ ਨਾ, ਛੋਟੀ ਹੁੰਦੀ ਸਬਰ ਵਾਲੀ ਸੀ ਬੜੀ,
ਮੰਮੀ
ਮੰਮਾ ਸਾਰਿਆਂ ਨਾਲ ਤੇ ਪਿਆਰ ਕਰਦੀ ਹੁੰਦੀ ਸੀ।
ਬੜਾ ਸਬਰ ਸੀ ਉਸ ਕੁੜੀ 'ਚ।
ਮੇਰੇ ਨਾਲ ਤੇ ਆਂਦਿਆਂ ਹੀ ਉਸ ਕੁੜੀ ਨੇ ਪਿਆਰ ਪਾ ਲਿਆ ਤੇ ਬੜਾ ਹੀ ਪਿਆਰ ਲਿਆ।
ਮੈਨੂੰ ਸਿਮਰਤ ਤੋਂ ਜ਼ਿਆਦਾ ਚੰਗੀ ਲੱਗਦੀ ਹੁੰਦੀ ਸੀ ਸ਼ੰਮੀ।
ਮੰਮਾ, ਮੈਂ ਕਿੰਨੀ ਨਫ਼ਰਤ ਕਰਦਾ ਹੁੰਦਾ ਸੀ ਸ਼ੰਮੀ ਤੋਂ, ਜਦੋਂ ਛੋਟੀ ਹੁੰਦੀ ਤੇ ਮੈਂ ਉਹਨੂੰ ਗੁੱਸੇ ਹੁੰਦਾ ਰਹਿੰਦਾ ਸੀ, ਮੇਰੇ ਕੱਪੜੇ ਨਹੀਂ ਧੋਤੇ, ਮੇਰੇ ਬੂਟ ਨਹੀਂ ਸਾਫ਼ ਕੀਤੇ। ਤੇ ਵਾਕਿਆ ਮੰਮੀ ਇਹ ਤੇ ਸਿਫਤ ਹੈਗੀ, ਇਹਨੇ ਸੀ ਤੱਕ ਨਹੀਂ ਕੀਤੀ। ਇੱਥੋਂ ਤੱਕ ਕਿ ਮੈਂ ਗੱਡੀਆਂ ਵੀ ਸਾਫ਼ ਉਹਦੇ ਕੋਲ ਕਰਾਈਆਂ। ਤੇ ਜਦੋਂ ਵਿਆਹ ਹੋ ਗਿਆ, ਸਭ ਤੋਂ ਜ਼ਿਆਦਾ ਸ਼ੰਮੀ ਨੇ ਮੇਰਾ ਸਭ ਤੋਂ ਜ਼ਿਆਦਾ ਪਿਆਰ ਲਿਆ।
ਪਰ ਹੁਣ ਤੇ ਉਹੀ ਕੁੜੀ ਏ ਜਿਹਨੇ ਮੇਰੇ ਦਿਲ 'ਚ ਇੰਨੀ ਜਗ੍ਹਾ ਬਣਾ ਲਈ ਕਿ ਅੱਜ ਮੈਂ ਸਿਮਰਤ ਤੋਂ ਜ਼ਿਆਦਾ ਉਹਨੂੰ ਪਿਆਰ ਕਰਦੀ ਹਾਂ।
ਹੁਣ ਸਭ ਤੋਂ
ਔਰ ਮੈਨੂੰ ਸਮਝ ਨਹੀਂ ਆਉਂਦੀ ਇਹ ਕੁੜੀ ਨੇ ਕਿਵੇਂ ਸਾਡੇ ਦਿਲ ਜਿੱਤੇ।
ਮੰਮਾ, ਉਹਨਾਂ ਨੇ ਤੁਹਾਡੇ ਦਿਲ 'ਚ ਕੀ, ਸਭ ਦੇ ਦਿਲ 'ਚ ਜਗ੍ਹਾ ਬਣਾ ਲਈ। ਇਹਨਾਂ ਸਭ ਨੂੰ ਪਿਆਰ ਕੀਤਾ। ਹਿਸਾਬ ਲਾ ਲਓ ਵੀ ਮੈਂ ਉਹਨੂੰ ਇਹ ਕਿਹਾ ਕਿ ਚੱਲ ਦੋ ਬੱਚੇ ਹੋਏ ਆ, ਕਿ ਜੋ ਕੁਛ ਤੂੰ ਲੈਣਾ ਵਾ, ਵੀ ਆਪਣੇ ਭਰਾ ਦਾ ਫਰਜ਼ ਪੂਰਾ ਕਰਾਂ। ਪਰ ਇਹਨੇ ਕੁੜੀ ਨੇ ਕਿਹਾ ਵੀ ਨਹੀਂ, ਮੈਂ ਆਪਣੇ ਵੀਰੇ ਤੇ ਕੋਈ ਵੀ ਬੋਝ ਨਹੀਂ ਪਾਉਣਾ ਚਾਹੁੰਦੀ। ਇੱਥੋਂ ਤੱਕ ਸੋਚਦੀ ਰਹੀ ਮੇਰਾ।
ਸੀਮਾ, ਤੈਨੂੰ ਕੀ ਲੱਗਦਾ, ਤੇਰਾ ਦਿਲ ਕਹਿੰਦਾ ਨਾ, ਉਹਦਾ ਬੱਚਾ ਲੱਭ ਜਾਏਗਾ ਨਾ ਉਹਨੂੰ?
ਮੰਮਾ, ਆਪਾਂ ਤੇ ਅਰਦਾਸ ਹੀ ਕਰਨੀ ਆ। ਮੈਂ ਤੇ ਰੋਜ਼ ਮਾਲਕ ਅੱਗੇ ਇਹ ਅਰਦਾਸ ਕਰਨੀ ਆ ਕਿ ਜੇ ਉਹਨੂੰ ਦੋ ਦਿੱਤੇ ਆ ਨਾ ਪੁੱਤ, ਤੇ ਦੋਵਾਂ ਦੀ ਛਾਂ ਪਾਵੀਂ।
ਲੱਕੀ, ਹੋਰ ਕੋਈ ਰਾਹ ਨਹੀਂ ਹੈਗਾ?
ਮੰਮਾ, ਕੋਈ ਪ੍ਰੂਫ ਹੀ ਨਹੀਂ ਹੈਗਾ, ਦੱਸੋ ਮੈਂ ਵੀ ਕੀ ਕਰਾਂ?
ਤੈਨੂੰ ਤੇ ਇੰਨੇ ਲੋਕੀ ਜਾਣਦੇ, ਕੋਈ ਰਾਹ ਨਹੀਂ ਨਿਕਲ ਸਕਦਾ ਕਿਸੇ ਪਾਸਿਓਂ ਵੀ?
ਮੰਮਾ, ਜੇ ਰਾਹ ਨਿਕਲਦਾ ਹੁੰਦਾ ਤੇ ਬੜੀ ਦੇਰ ਦਾ ਕੱਢ ਦੇਣਾ ਸੀ, ਨਹੀਂ ਤਾਂ ਮੈਂ ਇਸ ਤਰ੍ਹਾਂ ਹੱਥ ਤੇ ਹੱਥ ਰੱਖ ਕੇ ਬੈਠਾ ਨਹੀਂ ਰਹਿਣਾ ਸੀ। ਮੈਂ ਵੀ ਕਦੀ ਕਿਸੇ ਯਾਰ ਦੋਸਤ ਦੀ ਸਲਾਹ ਲੈਣਾ, ਕਦੀ ਕਿਸੇ ਦੀ ਸਲਾਹ ਲੈਣਾ।
ਮੰਮਾ, ਜਾਣਾ ਚਾਹੀਦਾ ਇੱਕ ਵਾਰੀ ਫੇਰ ਉਧਰ ਕਿ ਨਹੀਂ ਜਾਣਾ ਚਾਹੀਦਾ? ਉਦਣ ਦੇ ਅਸੀਂ ਗਏ ਵੀ ਨਹੀਂ ਆ। ਸ਼ੰਮੀ ਨੂੰ ਇੱਕ ਵਾਰੀ ਮਿਲ ਆਉਂਦੇ। ਸਮਝ ਨਹੀਂ ਆਉਂਦੀ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਪਰ ਮੈਂ ਤੁਹਾਡੇ ਕੋਲ ਇੱਕ ਗੱਲ ਪੁੱਛਾਂ, ਤੁਸੀਂ ਚਿੱਠੀ ਦਾ ਤੇ ਮੈਨੂੰ ਦੱਸਦੇ ਪਏ ਹੋ, ਚਿੱਠੀ 'ਚ ਐਸਾ ਲਿਖਿਆ ਕੀ ਹੈ ਅੰਜੂ ਨੇ?
ਫਿਰ ਸੁਣੋ ਮੰਮਾ, ਚਿੱਠੀ 'ਚ ਕੀ ਲਿਖਿਆ। ਚਿੱਠੀ ਦੇ ਵਿੱਚ ਇਹ ਲਿਖਿਆ, ਜੋ ਵੀ ਉਹਨੂੰ ਤੁਸੀਂ ਗੰਦਾ ਅਖੌਣ, ਜੋ ਵੀ ਭੱਦੇ ਸ਼ਬਦ।
ਉਦੋਂ ਦੀ ਗੱਲ।
ਹਾਂ, ਉਹਨੇ ਸਭ ਕੁਛ ਚਿੱਠੀ 'ਚ ਲਿਖਿਆ, ਇੱਥੋਂ ਤੱਕ ਕਿ ਦੋਵਾਂ ਦੇ ਨਾਂ ਲਾਏ ਆ, ਸਿਮਰਤ ਦਾ ਤੇ ਉਹਦਾ ਸ਼ੰਮੀ ਦਾ, ਵੀ ਇਹਨਾਂ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਸੀ ਤੇ ਮੇਰੇ ਤੇ ਬੜਾ ਅਤਿਆਚਾਰ ਕਰਦੇ ਰਹੇ। ਮੈਂ ਕਹਿੰਦਾ ਚਿੱਠੀ 'ਚ ਜਿਹੜੇ ਸ਼ਬਦ ਨਹੀਂ ਵੀ ਬੋਲਣ ਵਾਲੇ ਨਾ, ਉਹ ਵੀ ਸਭ ਕੁਛ ਲਿਖਿਆ ਵਾ। ਸਾਰੀ ਚਿੱਠੀ ਸਾਰੀ ਭਰੀ ਪਈ ਇਹਨਾਂ ਦੇ ਖਿਲਾਫ। ਤੇ ਇੱਕ ਗੱਲ ਹੋਰ, ਕੀ ਪਤਾ ਇਹਨਾਂ ਨੇ ਕੀ ਕੀ ਸੁਪਨੇ ਵਿਖਾਏ ਸੀ ਇਹਨਾਂ ਨੇ, ਜਿਹੜੀ ਇਹਨਾਂ ਦੇ ਘਰ ਰਹਿੰਦੀ ਸੀ, ਜਾਣ ਦਾ ਨਾਂ ਕਿਉਂ ਨਹੀਂ ਲੈਂਦੀ ਸੀ?
ਵਾਕਈ ਗੱਲ ਸਹੀ ਮੰਮਾ, ਸੁਪਨੇ ਉਹੀ ਵਿਖਾਏ ਹੋਣੇ ਆ, ਪਤਾ ਤੇ ਲੱਗ ਗਿਆ ਹੀ ਬੱਚੇ ਦੋ ਆ। ਕਹਿੰਦੇ ਹੋਣੇ ਇੱਕ ਬੱਚਾ ਤੇਰੀ ਝੋਲੀ 'ਚ ਪਾ ਦਾਂਗੇ।
ਆਹੋ, ਤੇ ਬਾਜ਼ਾਰ ਵਿਕਦੇ ਫਿਰਦੇ ਨਾ ਬੱਚੇ, ਦਰਖਤ ਲੱਗਾ ਨਾ ਘਰ।
ਮੰਮਾ, ਇਹਨਾਂ ਦੀ ਮਿਲੀ ਭਗਤ ਤੇ ਇਹੋ ਹੀ ਹੋਈ ਸਕਦੀ ਆ।
ਵੇਖੋ, ਇੰਨੇ ਚਿਰ ਦੀ ਰਹਿਣ ਦੀ, ਕਿੰਨਾ ਬੋਲ ਬੁਲਾਰਾ ਹੁੰਦਾ ਰਿਹਾ ਸਾਡਾ, ਕਿੰਨੀ ਵਾਰ ਗਿਆ, ਇੱਥੋਂ ਤੱਕ ਜਿਹੜਾ ਭਰਾ ਬਣਿਆ ਉਹਦੇ ਘਰ ਵੀ ਗਿਆ, ਉਹ ਵੀ ਮੇਰੇ ਨਾਲ ਲੜਨ ਪੈ ਗਿਆ। ਕੋਈ ਕਾਰਨ ਹੈਗਾ ਹੀ ਤੇ ਰਹਿਣ ਦੀ ਨਾ। ਮੰਮਾ, ਇਹਨਾਂ ਨੂੰ ਸਭ ਪਤਾ ਜੇ।
ਵੇ ਕਾਰਨ ਤੇ ਬੜਾ ਵੱਡਾ ਸੀ, ਇਹ ਸਾਨੂੰ ਬਣਾਉਂਦੇ ਨੇ ਪਾਗਲ।
ਬਾਕੀ ਰਹੀ ਜਾਣ ਦੀ ਗੱਲ, ਮੇਰਾ ਮਾਸਾ ਨਹੀਂ ਦਿਲ ਕਰਦਾ ਉੱਧਰ ਜਾਣ ਨੂੰ, ਮੇਰਾ ਖੂਨ ਖੌਲਦਾ ਵਾ, ਮੇਰਾ ਜੀ ਕਰਦਾ ਇਹਨੂੰ ਥਾਣੇ ਦੇ ਕੇ ਨਾ ਇਹਦੇ ਮੈਂ ਪਟੇ ਮਰਵਾਵਾਂ, ਫੇਰ ਇਹਨੂੰ ਪਤਾ ਲੱਗੇ।
ਸਹੀ ਗੱਲ ਏ।
ਮੇਰਾ ਤਾਂ ਵੱਸ ਚੱਲੇ ਮੈਂ ਆਪ ਹੀ ਠੋਕ ਦਿਆਂ।
ਇੰਨਾ ਗੁੱਸਾ ਚੜ੍ਹਦਾ ਪਿਆ ਨਾ, ਜਿਹੜਾ ਇਹਨਾਂ ਨੇ ਇਹੋ ਜਿਹਾ ਕਾਰਾ ਕਰਵਾਤਾ ਵਾ। ਵੀ ਜਦੋਂ ਦੀ ਇਹ ਜਨਾਨੀ ਇਸ ਘਰ ਦੇ ਵਿੱਚ ਆਈ ਆ ਨਾ, ਇਹਨੇ ਜੀਣਾ ਹਰਾਮ ਕਰਤਾ ਸ਼ੰਮੀ ਦਾ ਤੇ ਸਿਮਰਤ ਦਾ। ਤੇ ਮੈਂ ਕਹਿੰਨਾ ਵਾ, ਇਹਨਾਂ ਤੇ ਦੋਵਾਂ ਤੇ ਚਿੱਠੀ ਦੇ ਵਿੱਚ ਬਲੇਮ ਲਾ ਕੇ ਗਈ ਆ।
ਸਾਰੇ ਇਲਜ਼ਾਮ ਹੀ ਫਿਰ ਇਹਨਾਂ ਤੇ ਲਾ ਗਈ ਆ। ਤੇ ਇਹਨਾਂ ਦਾ ਕਸੂਰਵਾਰ ਕੌਣ ਆ?
ਮੰਮੀ, ਇਹਨਾਂ ਦੇ ਜ਼ਿੰਮੇਵਾਰ ਸਾਰੇ ਉਹਦੀ ਸੱਸ ਤੇ ਰਾਣਾ ਜੇ।
ਸਹੀ ਗੱਲ, ਸਹੀ ਗੱਲ ਹੈ, ਬਿਲਕੁਲ ਸਹੀ ਕਹਿੰਦੇ ਪਏ ਓ ਤੁਸੀਂ ਦੋਵੇਂ ਜੀ, ਕੋਈ ਝੂਠ ਨਹੀਂ ਕਹਿੰਦੇ ਪਏ। ਉਹਨੂੰ ਵੇਖ, ਲਿਆਉਣ ਵਾਲੇ ਤੇ ਇਹੀ ਸਨ ਨਾ।
ਇਹੋ ਹੀ ਸੀ।
ਤੇ ਘਰ 'ਚ ਬਿਠਾਣ ਵਾਲੇ ਵੀ ਇਹੀ। ਉਹਨੂੰ ਕਹਿੰਦੇ ਨੇ ਇੰਜ ਕਰਾਂਗਾ ਵਿਆਹ, ਕੀ ਕੀ ਇਹਨਾਂ ਨੇ ਕਰਤੂਤਾਂ ਨਹੀਂ ਕੀਤੀਆਂ, ਛੱਡੀ ਕਿਹੜੀ ਨੇ? ਸਾਨੂੰ ਤੇ ਹੁਣ ਨਾ ਗਿਣਾਣ ਵੀ ਲੱਗੀਏ ਨਾ ਤੇ ਮੈਨੂੰ ਲੱਗਦਾ ਹਫ਼ਤਾ ਲੱਗ ਜਾਣਾ।
ਜਦੋਂ ਵੀ ਅਸੀਂ ਇਸ ਘਰ ਦੇ ਵਿੱਚ ਅੰਜੂ ਦਾ ਨਾਂ ਲੈਂਦੇ ਹਾਂ ਨਾ, ਤੇ ਰਾਣਾ ਲੜਨ ਪੈਂਦਾ ਸੀ।
ਹਾਂ, ਉਦੋਂ ਨਹੀਂ ਸੀ ਆ ਵੇਖਿਆ ਸੀਮਾ।
ਜਾਣਾ ਬੰਦ ਹੋ ਗਿਆ ਸੀ ਸਾਡਾ। ਉਹ ਤੇ ਮਾਲਕ ਨੇ ਖੁਸ਼ੀ ਦਿੱਤੀ ਤੇ ਫੇਰ ਅਸੀਂ ਗਏ ਉਹਨਾਂ ਦੇ ਵਿਹੜੇ ਵੜੇ।
ਚੱਲ ਭਰਾਵਾ, ਹੁਣ ਤੇ ਇਹ ਅਰਦਾਸ ਕਰੋ ਕਿ ਉਸ ਕੁੜੀ ਦਾ ਬੱਚਾ ਲੱਭ ਜੇ ਜਿਵੇਂ ਕਿਵੇਂ ਰੱਬਾ।
ਮੰਮਾ, ਮੈਂ ਤੇ ਰਾਤ ਦਿਨ ਅਰਦਾਸ ਕਰਦਾ ਰਹਿਣਾ ਕਿ ਚਲੋ ਫੇਰ ਉਹਦੀ ਖੈਰ ਝੋਲੀ 'ਚ ਪੈ ਜੇ, ਦੋਵੇਂ ਬੱਚੇ, ਦੋਵੇਂ ਭਰਾ ਇਕੱਠੇ ਹੋ ਜਾਣ।
ਮੈਂ ਲੈ ਕੇ ਆਵਾਂ ਤੁਹਾਡੇ ਵਾਸਤੇ ਵੀ ਚਾਹ, ਤੁਹਾਡੀ ਵੀ ਠੰਡੀ ਹੋ ਗਈ ਆ।
ਲੱਕੀ, ਇਹਨਾਂ ਦੀ ਤੇ ਆਹ ਹਰਕਤਾਂ ਹੀ, ਸਹੀ ਕਿਹਾ ਈ ਕਿਸੇ ਨੇ, ਘਰੋਂ ਘਰ ਗਵਾਇਆ ਤੇ ਬਾਹਰੋਂ ਭੜਵਾ ਕਹਾਇਆ। ਇਹ ਇਹਨਾਂ ਤੇ ਹੀ ਸਾਰਾ ਕੁਝ ਲਾਗੂ ਹੁੰਦਾ ਈ।
ਤੇ ਇਹਨਾਂ ਤੇ
ਤੇ ਸ਼ਰਮਿੰਦੇ ਨੇ ਆਪਣੀ ਹੀ ਚੀਜ਼ ਗਵਾ ਲਈ। ਇਸ ਤੋਂ ਵੱਡੇ ਬੇਸ਼ਰਮ ਨਹੀਂ ਹੋਣਾ ਕੋਈ।
ਸ਼ਮੀ, ਤੂੰ ਕਿਉਂ ਤੁਰੀ ਫਿਰਦੀ ਪੁੱਤ? ਅੱਜ 13ਵਾਂ ਨਹਾਤਾ ਹੈ ਤੇ ਰਜਾਈ 'ਚ ਬਹਿ ਪੁੱਤ। ਤੁਰੀ ਫਿਰੇਂਗੀ ਨਾ, ਤੂੰ ਥੱਕੇਗੀ ਤੇ ਨਾਲ ਹੀ ਕਾਕੇ ਨੇ ਥੱਕ ਜਾਣਾ। ਤੇ ਰਜਾਈ 'ਚ ਬਹਿ, ਚੱਲ।
ਕੋਈ ਨਹੀਂ ਮੰਮੀ, ਬਹਿ ਜਾਨੀ ਆਂ ਰਜਾਈ 'ਚ। ਮੈਂ ਤੁਹਾਨੂੰ ਪਹਿਲੇ ਵੀ ਇੱਕ ਗੱਲ ਕਹੀ ਸੀ ਨਾ ਕਿ ਮੈਂ ਇੱਥੇ ਬਹੁਤੇ ਦਿਨ ਨਹੀਂ ਹੈਗੀ ਮੰਮੀ। ਮੈਂ ਵੀ ਸਿਰਫ ਇਹੋ ਉਡੀਕ ਕਰਨ ਡਈ ਸੀ ਕਿ 13ਵਾਂ ਨਵਾ ਦਿਓ ਮੇਰੇ ਬੱਚੇ ਦਾ। ਨਵਾਉਣਾ ਤੇ ਬੱਚਿਆਂ ਦਾ ਸੀ, ਪਰ ਇੱਕ ਹੀ ਰਹਿ ਗਿਆ। ਖੁਸ਼ੀ ਤੇ ਮੈਨੂੰ ਹੋਈ ਆ ਕਿ ਮੇਰਾ ਬੱਚਾ 13ਵਾਂ ਨਹਾਤਾ ਵਾ, ਪਰ ਓਨੀ ਮੈਂ ਉਦਾਸ ਆ ਕਿ ਦੂਜਾ ਪਤਾ ਨਹੀਂ ਕਿੱਥੇ ਹੋਊਗਾ। ਅੱਜ ਮੈਂ ਦੋਵਾਂ ਪੁੱਤਾਂ ਨੂੰ 13ਵਾਂ ਨਵਾ ਕੇ ਸੋਹਣੇ ਸੋਹਣੇ ਕੱਪੜੇ ਪਾਉਣੇ ਸੀ। ਇਹਨਾਂ ਨੇ ਇੱਕ ਦੂਜੇ ਵੱਲ ਵੇਖਣਾ ਸੀ।
ਸਾਰੀ ਉਮਰ ਪਿਆਰ ਨਾਲ ਰਹਿਣਾ ਸੀ ਤੇ ਮੇਰਾ ਸਹਾਰਾ ਬਣਨਾ ਸੀ ਮੰਮੀ। ਦੋ ਪੁੱਤਾਂ ਦੀ ਥਾਂ ਮੇਰਾ ਇੱਕੋ ਪੁੱਤ ਰਹਿ ਗਿਆ। ਇਸ ਤੋਂ ਵੱਧ ਧੱਕਾ ਮੇਰੇ ਨਾਲ ਕੀ ਹੋ ਸਕਦਾ ਹੈ?
ਚੱਲ ਛੱਡ ਪੁੱਤ, ਬੜਾ ਸੋਚ ਲਿਆ ਤੂੰ। ਚੱਲ ਲੰਮੀ ਪਾਓ ਰਜਾਈ, ਚੱਲ ਮੇਰਾ ਪੁੱਤ।
ਨਾ ਮੰਮੀ, ਛੱਡ ਪੁੱਤ ਕਹਿ ਕੇ ਗੱਲ ਨਹੀਂ ਬਣਨੀ। ਆ ਇੰਨੇ ਦਿਨ ਹੋ ਗਏ ਆ। ਉਦੋਂ ਦੀ ਮੈਂ ਰਣਜੀਤ ਨੂੰ ਕਹਿਣ ਡਈ ਆ ਕਿ ਰਣਜੀਤ, ਤੁਹਾਡੇ ਕੋਲ ਟਾਈਮ ਹੈਗਾ ਹੈ। ਜੋ ਵੀ ਹੋ ਗਿਆ ਨਾ, ਉਹਨੇ ਨਖਾਫਣੀ ਨੇ ਜੋ ਵੀ ਕਰਤਾ ਹੈ ਨਾ, ਮੇਰਾ ਬੱਚਾ ਮੈਨੂੰ ਮੋੜ ਕੇ ਲਿਆ ਦਿਓ ਬਸ ਕਿਸੇ ਤਰ੍ਹਾਂ। ਜਾਓ, ਜਾ ਕੇ ਲੱਭੋ, ਸਾਰੇ ਸ਼ਹਿਰ ਫੋਲ ਮਾਰੋ, ਸਾਰੇ ਪਿੰਡ ਫੋਲ ਮਾਰੋ, ਕਿਤੇ ਤੇ ਗਈ ਹੋਊਗੀ ਨਾ। ਟ੍ਰੇਨਾਂ ਦਾ ਪਤਾ ਕਰੋ, ਉਹਦੀ ਫੋਟੋ ਦਿਖਾਓ, ਟ੍ਰੇਨ ਵਾਲੇ ਡਰਾਈਵਰ ਨੂੰ ਦਿਖਾਓ ਕਿ ਆ ਕਦੋਂ ਚੜੀ ਸੀ ਜਨਾਨੀ। ਮੰਮੀ, ਚੀਜ਼ਾਂ 'ਚ ਕੈਮਰੇ ਵੀ ਲੱਗੇ ਹੁੰਦੇ ਆ। ਇੱਥੋਂ ਕੁ ਹੋ ਕੇ ਮੁੜ ਆਉਂਦੇ ਆ, ਲੈ ਸ਼ੰਮੀ, ਮੈਂ ਪਤਾ ਕਰ ਆਇਆ ਵਾਂ। ਇੱਥੋਂ ਕੁ ਫੇਰ ਫੁੰਮਣੀ ਜਿਹੀ ਪਾ ਕੇ ਆ ਜਾਂਦੇ ਆ, ਲੈ ਸ਼ੰਮੀ, ਮੈਂ ਸਾਰੇ ਵੇਖ ਆਇਆ ਵਾਂ, ਮੈਨੂੰ ਕਿਤੇ ਨਹੀਂ ਲੱਭਾ। ਮੰਮੀ, ਮੈਨੂੰ ਸਮਝ ਨਹੀਂ ਲੱਗਦੀ, ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਕਿ ਬੱਚੇ ਨੂੰ ਲੱਭ ਕੇ ਲਿਆਉਣਾ ਵਾ ਤੇ ਲਿਆਉਣਾ ਵਾ।
ਪੁੱਤ, ਆਪਾਂ ਉਤਰੇ ਹੀ ਬੈਠੇ ਆ, ਨਿਹੱਥੇ ਬੈਠੇ ਆ। ਉਹ ਕਿੱਥੇ ਕਿੱਥੇ ਜਾਣ ਡਿਆ, ਕਿੱਥੇ ਕਿੱਥੇ ਲੱਭਣ ਡਿਆ, ਕੀ ਕੀ ਉਹ ਕਰਨ ਡਿਆ, ਕੀ ਨਹੀਂ ਉਹਨੇ ਕੀਤਾ। ਪੁੱਤ, ਉਹਨੇ ਇਸ਼ਤਿਹਾਰ ਵੀ ਛਪਾਤੇ ਵੱਡੇ ਅੱਖਰਾਂ ਵਿੱਚ, ਥਾਈਂ ਥਾਈਂ ਵੰਡ ਦਵਾਤੇ ਆ, ਥਾਈਂ ਥਾਈਂ ਲਗਾਤਾ ਵਾ। ਜਗ੍ਹਾ ਜਗ੍ਹਾ ਉਹ ਫਿਰਿਆ ਫਿਰਦਾ ਵਿਚਾਰਾ, ਕਮਲਾ ਹੋਇਆ ਫਿਰਦਾ। ਨਾ ਉਹਨੂੰ ਚਾਹ ਦੀ ਫਿਕਰ, ਨਾ ਉਹਨੂੰ ਰੋਟੀ ਦੀ ਫਿਕਰ, ਤੇ ਤੂੰ ਉਹਨੂੰ ਲੱਭਦਾ ਨਹੀਂ ਪਿਆ। ਉਹ ਤੇ ਘਰ ਵੀ ਨਹੀਂ ਰਾਤ ਨੂੰ ਕਿਸੇ ਵੇਲੇ ਆਉਂਦਾ।
ਮੰਮੀ, ਮੈਨੂੰ ਬਸ ਇੰਨਾ ਪਤਾ ਹੈ ਕਿ ਜੇ ਚੱਜ ਨਾਲ ਬੱਚਾ ਲੱਭਦੇ ਹੁੰਦੇ ਨਾ, ਤੇ ਹੁਣ ਤੱਕ ਮੇਰਾ ਪੁੱਤ ਮੇਰੀ ਗੋਦੀ 'ਚ ਹੋਣਾ ਸੀ। ਪਰ ਨਾ, ਅਜੇ ਤੱਕ ਇਹੋ ਜਿਹਾ ਕੁਝ ਨਹੀਂ ਹੋਇਆ। ਮੰਮੀ, ਮੈਂ ਨਾ ਲੱਕੀ ਭਾਜੀ ਨੂੰ ਫੋਨ ਕਰਤਾ ਹੈ ਕਿ ਤੁਸੀਂ ਮੈਨੂੰ ਆਣ ਕੇ ਲੈ ਜਾਓ। ਮੈਂ ਤੁਹਾਨੂੰ ਥੋੜੇ ਦਿਨ ਪਹਿਲੇ ਵੀ ਇਹ ਗੱਲ ਕਹੀ ਸੀ ਕਿ ਮੇਰਾ ਇੱਥੇ ਰਹਿਣ ਨੂੰ ਮਨ ਨਹੀਂ ਮੰਨਣ ਡਿਆ। ਮੈਂ ਆਪਣੇ ਪੁੱਤ ਨੂੰ ਲੈ ਕੇ ਆਪਣੇ ਘਰ ਚਲ ਜਾਣਾ ਹੈ ਮੰਮੀ। ਮੈਨੂੰ ਨਹੀਂ ਚੰਗਾ ਲੱਗਦਾ ਪਿਆ ਹੁਣ ਇੱਥੇ ਕੁਝ ਵੀ। ਬਸ ਮੈਂ ਨਹੀਂ ਰਹਿਣਾ ਇੱਥੇ, ਜੋ ਮਰਜ਼ੀ ਹੋ ਜੇ। ਮੰਮੀ, ਮੇਰੇ ਕੋਲੋਂ ਮੇਰਾ ਬੱਚਾ ਲੈ ਕੇ ਪਤਾ ਨਹੀਂ ਕਿੱਥੇ ਚਲ ਗਈ ਆ। ਕਿਸੇ ਨੇ ਕੁਝ ਨਹੀਂ ਕੀਤਾ।
ਚੁੱਪ ਕਰ ਜਾ ਪੁੱਤ।
ਮੈਂ ਤੇ ਦਵਾਈ ਖਾਧੀ ਸੀ, ਕਿਸੇ ਨੇ ਧਿਆਨ ਨਹੀਂ ਰੱਖਿਆ ਕਿ ਇਹ ਚੱਲੀ ਆ ਤੇ ਕੁਝ ਲੈ ਕੇ ਨਾ ਜਾਵੇ। ਬੁਰੇ ਪਾਪਾਂ ਨੂੰ, ਕਿਹੜੀ ਚੰਦਰੀ ਦਵਾਈ ਖਾ ਬੈਠੀ ਮੈਂ ਉਦਣ, ਮੈਨੂੰ ਹੋਸ਼ ਹੀ ਨਹੀਂ ਰਹੀ ਕਿ ਮੇਰੇ ਪੁੱਤ ਨੂੰ ਮੇਰੇ ਲਾਗੋਂ ਲੈ ਕੇ ਚਲ ਗਈ ਮੰਮੀ।
ਪੁੱਤ।
ਮੇਰੇ ਕੋਲੋਂ ਨਹੀਂ ਬਰਦਾਸ਼ਤ ਹੋਣ ਡਿਆ।
ਰਾਣੇ ਨੇ ਇਸ਼ਤਿਹਾਰ ਵਿੱਚ ਕਢਾਤਾ ਵਾ, ਵੱਡੇ ਵੱਡੇ ਅੱਖਰਾਂ 'ਚ ਲਿਖਾਤਾ ਵਾ ਉਹਨੇ ਵੀ ਜਿੱਥੇ ਵੀ ਕਿਤੇ ਤੂੰ ਅੰਜੂ ਹੈਗੀ ਆ ਨਾ, ਮੁੰਡੇ ਨੂੰ ਛੱਡ ਜਾ ਸਾਡੇ ਕੋਲ, ਭਾਵੇਂ ਤੂੰ ਟੋਕਰੀ 'ਚ ਪਾ ਕੇ ਬੂਹੇ ਅਗਾੜੀ ਰੱਖ ਜਾ, ਚਲੀ ਜਾ, ਸਾਨੂੰ ਦੇ ਜਾ।
ਮੰਮੀ।
ਕਿਸੇ ਤਰ੍ਹਾਂ ਵੀ ਘਰ ਆ ਜਾ, ਅਸੀਂ ਤੈਨੂੰ ਕੁਛ ਨਹੀਂ ਕਵਾਂਗੇ।
ਇੱਕ ਮਿੰਟ।
ਤੂੰ ਚਲੀ ਜਾ।
ਤੁਹਾਨੂੰ ਕੀ ਲੱਗਦਾ ਵਾ ਕਿ ਉਹ ਡੈਣ ਜਨਾਨੀ ਮੇਰੇ ਪੁੱਤ ਨੂੰ ਟੋਕਰੀ 'ਚ ਪਾ ਕੇ ਘਰ ਰੱਖਣ ਆਊਗੀ?
ਪੁੱਤ, ਉਹ
ਤੁਸੀਂ ਕਿਸੇ ਭੁਲੇਖੇ 'ਚ ਨਾ ਰਿਹੋ। ਉਹ ਇੱਥੇ ਆਈ ਸੀ ਰਣਜੀਤ ਨੂੰ ਹਾਸਲ ਕਰਨ, ਉਹਨੂੰ ਰਣਜੀਤ ਨਹੀਂ ਮਿਲਿਆ ਤੇ ਉਹ ਮੇਰੇ ਪੁੱਤ ਨੂੰ ਲੈ ਗਈ। ਤੁਹਾਨੂੰ ਪਤਾ ਉਹ ਕਿੱਦਾਂ ਦੇ ਡਾਇਲਾਗ ਕਰਦੀ ਹੁੰਦੀ ਸੀ? ਜਦੋਂ ਉਹਨੇ ਮੇਰੇ ਬੱਚੇ ਨੂੰ ਵੇਖਣਾ, ਉਹਨੇ ਇਹੋ ਹੀ ਗੱਲ ਕਹਿਣੀ, ਹਾਏ ਇਹ ਤੇ ਰਣਜੀਤ ਵਰਗਾ ਲੱਗਦਾ ਆ, ਹਾਏ ਇਹ ਤੇ ਰਣਜੀਤ ਵਰਗਾ ਲੱਗਦਾ ਆ। ਆ ਮੈਨੂੰ ਨਹੀਂ ਸੀ ਪਤੀ ਮੰਮੀ, ਮੰਮੀ ਉਹਦੇ ਅੰਦਰ ਕਿਹੜੀਆਂ ਕਾਲੀਆਂ ਕਰਤੂਤਾਂ ਸੀ, ਕਿਹੜੇ ਉਹਦੇ ਦਿਲ 'ਚ ਰਾਜ ਛੁਪੇ ਸੀ, ਮੈਂ ਨਹੀਂ ਜਾਣਦੀ ਸੀ। ਜੇ ਮੈਨੂੰ ਪਤਾ ਲੱਗ ਜਾਂਦਾ ਨਾ ਤੇ ਮੈਂ ਗੁੱਤੜੀ ਘੁਮਾ ਕੇ ਪੁਲਿਸ ਨੂੰ ਆਪ ਫੜਾਉਣੀ ਸੀ, ਮੈਂ ਤੁਹਾਡੀ ਪਰਵਾਹ ਨਹੀਂ ਕਰਨੀ ਉਸ ਟਾਈਮ।
ਉਹ ਸ਼ੰਮੀ, ਉਹ
ਮੰਮੀ, ਮੇਰੇ ਨਾਲ ਧੋਖਾ ਹੋਇਆ, ਧੋਖਾ।
ਤਾਂ ਅਸੀਂ ਵੀ ਭੱਜੇ ਫਿਰਨ ਡੇ ਸੀ, ਸਾਹ ਨਹੀਂ ਸਾਨੂੰ ਲੈਣਾ ਜੀ ਕਰਦਾ ਕਿ ਸਾਹ ਲਈਏ ਲੰਮੇ ਲੰਮੇ।
ਸ਼ੰਮੀ,
ਆਪਾਂ ਵੀ ਭੱਜੇ ਹੀ ਫਿਰਨ ਡੇ ਆ, ਆਪਾਂ ਨੂੰ ਕੁਛ ਭਾਲਦਾ ਨਹੀਂ ਪਿਆ ਕੁਛ ਵੀ।
ਮੇਰੀ ਗੱਲ ਮੰਮੀ, ਮੇਰੀ ਗੱਲ ਸੁਣੋ। ਉਹ ਗੱਲ ਸਹੀ ਕਹਿਣ ਦੀ ਆ। ਉਹਦਾ ਧਿਆਨ ਸਿਰਫ ਮੇਰੇ ਵੱਲ ਹੀ ਕਿ ਰਣਜੀਤ ਮੇਰੇ ਨਾਲ ਜਾਵੇ ਤੇ ਜਾਂ ਮੈਂ ਰਣਜੀਤ ਕੋਲ ਹੀ ਰਵਾਂ ਹਮੇਸ਼ਾ। ਮੰਮੀ, ਤੁਹਾਨੂੰ ਯਾਦ ਹੋਣਾ ਆ, ਘਰ 'ਚ ਅਖਬਾਰ ਲਵਾਈ ਸੀ ਮੈਂ, ਉਹਦੇ ਕਰਕੇ ਲਵਾਈ ਸੀ। ਅਖਬਾਰ ਪੜ੍ਹਨ ਦੀ ਸ਼ੌਕੀਨ ਸੀ ਉਹ।
ਇਸੇ ਕਰਕੇ ਤਾਂ ਅਖਬਾਰ ਚ ਤੈਨੂੰ ਕਿਹਾ ਸੀ ਕਢਾ ਦੇ, ਕਦੀ ਤੇ ਪੜੂਗੀ, ਕਦੀ ਤੇ ਪੜ੍ਹ ਕੇ ਆਊਗੀ।
ਮੈਂ ਕੋਈ ਵੀ ਐਡੀਟਰ ਨਹੀਂ ਛੱਡਿਆ, ਕੋਈ ਅਖਬਾਰ ਨਹੀਂ ਛੱਡੀ। ਮੈਂ ਸਾਰੀਆਂ ਅਖਬਾਰਾਂ ਦੀ ਹੈਡਲਾਈਨ ਦੇ ਵਿੱਚ ਇਹ ਲਿਖਾ ਕੇ ਆਇਆ ਵਾਂ ਵੀ ਅੰਜੂ, ਤੂੰ ਜਿੱਥੇ ਵੀ ਹੈਗੀ ਆ ਨਾ, ਤੈਨੂੰ ਰੱਬ ਦਾ ਵਾਸਤਾ ਹੀ,
ਤੂੰ ਬੇਬੀ ਦੇ ਆ ਸਾਡਾ।
ਸ਼ੰਮੀ ਦਾ ਬੱਚਾ ਤੂੰ ਵਾਪਸ ਕਰ ਦੇ। ਬਹੁਤੀ ਗੱਲ ਤੇ ਨਾ ਤੂੰ ਮੈਨੂੰ ਨਾਲ ਲੈ ਜਾ, ਮੈਂ ਤੇਰੇ ਨਾਲ ਚੱਲਣ ਨੂੰ ਤਿਆਰ ਆ, ਪਰ ਤੂੰ ਇਦਾਂ ਦਾ ਕਹਿਰ ਨਾ ਕਰ। ਤੂੰ ਮੈਨੂੰ ਦੱਸ ਕਿੱਥੇ ਆ, ਮੈਂ ਤੇਰੇ ਕੋਲ ਪਹੁੰਚ ਜੰਨਾ ਵਾਂ।
ਪੁੱਤ, ਜੇ ਉਹ ਪੜੂਗੀ ਨਾ ਤੇ ਕੀ ਪਤਾ ਆ ਹੀ ਜਾਊਗੀ ਉਹ। ਅਖਬਾਰ ਤੇ ਉਹ ਪੜ੍ਹਦੀ ਪੜ੍ਹਦੀ ਹੈ।
ਹਾਂ ਮੰਮੀ, ਅਖਬਾਰ ਪੜ੍ਹ ਕੇ ਨਾ ਉਹਨੇ ਭੱਜੀ ਆਉਣਾ ਤੁਹਾਡਾ ਬੱਚਾ ਇੱਥੇ ਤੁਹਾਨੂੰ ਦੇਣ, ਮੇਰਾ ਬੱਚਾ ਮੈਨੂੰ ਇੱਥੇ ਦੇਣ। ਬੜੀ ਪੱਧਰੀ ਆ ਨਾ, ਪਤਾ ਨਹੀਂ ਤੁਹਾਡੀ ਲੋਕਾਂ ਦੀ ਕੀ ਪ੍ਰੋਬਲਮ ਆ। ਉਹ ਏਡੀ ਨਿਕੰਮੀ ਜਨਾਨੀ ਸੀ ਨਾ, ਪਰ ਤੁਹਾਨੂੰ ਹਮੇਸ਼ਾ ਪੱਧਰੀ ਲੱਗਦੀ ਰਹੀ, ਤੁਹਾਨੂੰ ਬੜੀ ਵਧੀਆ ਲੱਗਦੀ ਰਹੀ। ਤੁਹਾਨੂੰ ਐ ਲੱਗਾ ਜਦੋਂ ਉਹਨੇ ਘਰ 'ਚ ਐਂਟਰੀ ਪਾਈ ਹੈ ਨਾ, ਸਾਡਾ ਸਾਰਾ ਘਰ ਹੀ ਜਗਮਗਾ ਗਿਆ ਹੈ। ਜਦ ਮੈਂ ਪ੍ਰੈਗਨੈਂਟ ਹੋਈ ਉਦੋਂ ਤੁਹਾਨੂੰ ਐ ਲੱਗਾ ਸਾਡਾ ਘਰ ਹੀ ਅੰਜੂ ਨੇ ਸਾਂਭਿਆ ਵਾ। ਜੇ ਅੰਜੂ ਨੇ ਘਰ ਸੁੱਟਤਾ ਨਾ ਤੇ ਪਤਾ ਨਹੀਂ ਅਸੀਂ ਤਾਂ ਰੋਟੀ ਤੋਂ ਸੜਕਾਂ ਤੇ ਤੁਰੇ ਫਿਰਾਂਗੇ, ਸਾਨੂੰ ਤਾਂ ਕਿਸੇ ਨੇ ਰੋਟੀ ਵੀ ਨਹੀਂ ਦੇਣੀ। ਜਦ ਗੋਦ ਭਰਾਈ ਕੀਤੀ ਉਦੋਂ ਵੀ ਤੁਸੀਂ ਕਿਹਾ ਚੱਲ ਗੋਦ ਭਰਾਈ ਹੈ, ਕੁੜੀ ਨੂੰ ਫੰਕਸ਼ਨ ਵੇਖ ਲੈਣ ਦੇ, ਸਾਰੇ ਜਾਣੇ ਸੱਦੇ ਆ ਤੇ ਚੱਲ ਇਹਨੂੰ ਵੀ ਇੱਥੇ ਫੰਕਸ਼ਨ ਵੇਖ ਲੈਣ ਦੇ, ਚੱਲ ਹੀ ਜਾਣਾ। ਉਦੋਂ ਵੀ ਮੈਂ ਇਹ ਚੀਜ਼ ਬਰਦਾਸ਼ਤ ਕੀਤੀ। ਤੇ ਬੁਰੇ ਪਾਪਾ ਨੂੰ ਜਿੱਦਣ ਇੱਥੋਂ ਡੈਣ ਜਾਣ ਲੱਗੀ ਆ ਤੇ ਉਦਣ ਅਮਰਜੀਤ ਤਾਈ ਨੇ ਰੋਕ ਲਿਆ। ਮੈਨੂੰ ਕੀ ਪਤਾ ਸੀ।
ਉਦੋਂ ਤਾਂ ਉਹਨੇ ਚਲੀ ਜਾਣਾ ਸੀਗਾ।
ਹਾਂ ਮੰਮੀ, ਗੱਲ ਤੇ ਇਹੋ ਆ ਕਿ ਉਹਦੇ ਵਿਚਾਰੀ ਦੇ ਮੂੰਹੋਂ ਨਿਕਲ ਗਿਆ ਵੀ ਅੰਜੂ ਪੁੱਤ ਕੋਈ ਗੱਲ ਨਹੀਂ, ਤੂੰ ਅੱਜ ਦਾ ਦਿਨ ਰਹਿ ਜਾ, ਠੀਕ ਆ, ਆਪਣਾ ਡਿਲੀਵਰੀ ਹੋਊਗੀ, ਬੱਚਿਆਂ ਦਾ ਤੂੰ ਫੇਸ ਵੇਖੀ ਤੇ ਤੂੰ ਫੇਰ ਚੱਲ ਜੀ। ਇਸੇ ਗੱਲ ਦਾ ਤੁਹਾਂ ਵੀ ਫਾਇਦਾ ਉਠਾਇਆ।
ਅਸੀਂ ਕੀ ਪੁੱਤ ਫਾਇਦਾ, ਉਹਨੂੰ ਹੀ ਫਾਇਦਾ ਉਠਾਇਆ ਨਾ ਵੀ ਉਹ ਟਿਕ ਗਈ ਫਿਰ। ਅਸੀਂ ਤੈਨੂੰ ਕੱਢ ਹੀ ਦੇਣਾ ਸੀਗਾ।
ਮੰਮੀ, ਉਹਨੇ ਤੇ ਮੰਮੀ ਫਾਇਦਾ ਉਠਾਇਆ ਵਾ, ਤੁਸੀਂ ਵੀ ਉਦੋਂ ਕਹਿ ਸਕਦੇ ਸੀ ਕਿ ਵੇਖ ਭੈਣੇ, ਇਹਨੂੰ ਜਾਣ ਦੇ, ਇਹ ਬੜਾ ਚਿਰ ਇੱਥੇ ਰਹਿ ਗਈ ਆ। ਤੁਹਾਡੇ ਤੇ ਪਹਿਲੇ ਇਰਾਦੇ ਸੀ ਉਹਨੂੰ ਇੱਥੇ ਰੱਖਣ ਦੇ। ਮੈਂ ਕਿ ਜਾਣਦੀ ਨਹੀਂ ਆ? ਮੈਂ ਸਭ ਕੁਝ ਜਾਣਦੀ ਆ ਮੰਮੀ, ਮੈਂ ਬੜਾ
ਅਮਰਜੀਤ ਮੈਨੂੰ ਕਿੰਨਾ ਝਾੜਨ ਡਈ ਸੀ ਤੇ ਫਿਰ ਉਹਨੇ ਕਿਉਂ
ਮੈਂ ਬੜਾ ਕੁਝ ਬਰਦਾਸ਼ਤ ਕੀਤਾ ਮੰਮੀ, ਇਸ ਘਰ 'ਚ ਮੈਂ ਬੜਾ ਹੀ ਕੁਝ ਬਰਦਾਸ਼ਤ ਕੀਤਾ। ਨੂੰਹ ਮੈਂ ਬਣ ਕੇ ਆਈ ਸੀ, ਪਰ ਦਰਜੇ ਉਹਨੂੰ ਦਿੱਤੇ ਜਾਂਦੇ ਸੀ ਜਨਾਨੀ ਨੂੰ। ਜਦੋਂ ਇਸ ਘਰ 'ਚ ਰਹਿੰਦੀ ਸੀ ਨਾ, ਸਾਰੇ ਦਰਜੇ ਉਹਨੂੰ ਰਣਜੀਤ ਦਿੰਦਾ ਸੀ। ਤੁਹਾਡੇ ਕੀ ਦਿਲ 'ਚ ਆ ਕਿ ਮੈਨੂੰ ਪਤਾ ਨਹੀਂ? ਜਦ ਕੋਠੇ ਜਾਂਦੀ ਸੀ, ਚੋਰੀ ਕੋਠੇ ਜਾਂਦਾ ਸੀ ਉਹਦੇ ਨਾਲ ਗੱਲਾਂ ਕਰਨ। ਹਾਂ, ਉਹਦੀ ਚਮੜੀ ਬੜੀ ਚਿੱਟੀ ਸੀ ਨਾ। ਆ ਬੰਦੇ ਮਰਦੇ ਚਿੱਟੀ ਚਮੜੀ ਤੇ, ਇਹ ਨਹੀਂ ਸੋਚਦੇ ਕਿ ਸਾਡੇ ਘਰ ਖਰਾਬ ਹੋ ਜਾਣਗੇ, ਅਸੀਂ ਕੀ ਕਰਾਂਗੇ ਕੱਲ ਨੂੰ। ਅਗਲੀਆਂ ਫਾਇਦਾ ਠਾ ਕੇ ਤੇ ਗਾਂਹ ਜਾਂਦੀਆਂ ਨੇ।
ਬਸ ਕਰ, ਬਸ ਕਰ, ਨਾ ਬੋਲ ਪੁੱਤ।
ਜਿਸਮਾਂ ਤੇ ਮਰਦੇ ਨੇ ਬੰਦੇ ਮੰਮੀ, ਜਿਸਮਾਂ ਤੇ। ਇਹ ਇੱਕ ਬੰਦਾ ਨਹੀਂ, ਇਸ ਸਮਾਜ 'ਚ ਪਤਾ ਨਹੀਂ ਕਿੱਦਾਂ ਦੇ ਬੰਦੇ ਨੇ ਲੋਕ।
ਨਾ ਪੁੱਤ। ਨਾ ਬੋਲ।
ਆਪਣੀਆਂ ਜਨਾਨੀਆਂ ਨੂੰ ਹਰ ਚੀਜ਼ ਤੋਂ ਥੱਲੇ ਲਾ ਕੇ ਤੇ ਦੂਜੀਆਂ ਜਨਾਨੀਆਂ ਨੂੰ ਢੱਲ ਤੇ ਚੜਾਉਂਦੇ ਨੇ। ਜਦ ਦੂਜੀਆਂ ਇਹਨਾਂ ਦਾ ਘਰ ਲੁੱਟ ਕੇ ਚਲ ਜਾਂਦੀਆਂ ਨੇ, ਸਾਰਾ ਕੁਝ ਲੈ ਕੇ, ਤੇ ਫਿਰ ਜਨਾਨੀਆਂ ਦੇ ਦੁਆਲੇ ਬਹਿੰਦੇ ਫਿਰਦੇ ਨੇ। ਇਹੋ ਜਿਹੇ ਹੁੰਦੇ ਨੇ ਬੰਦੇ।